ਸਤਿ ਸ੍ਰੀ ਅਕਾਲ ਜੀ। ਅੱਜ ਦਾ ਟੌਪਿਕ ਹੈ KEEP PUSHING FORWARD, ਤੁਹਾਡੀ ਮਿਹਨਤ ਹੀ ਤੁਹਾਡਾ ਭਵਿੱਖ ਹੈ। ਤਾਂ ਆਜੋ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਕਾਮਯਾਬ ਲੋਕਾਂ ਤੇ ਆਮ ਲੋਕਾਂ ਵਿੱਚ ਫਰਕ ਕੀ ਹੁੰਦਾ ਹੈ? ਫਰਕ ਸਿਰਫ ਇੱਕ ਹੈ, ਕਾਮਯਾਬ ਲੋਕ ਕਦੇ ਹਾਰ ਨਹੀਂ ਮੰਨਦੇ, ਉਹ ਹਮੇਸ਼ਾ ਅੱਗੇ ਵਧਦੇ ਰਹਿੰਦੇ ਹਨ। ਸੁਪਨਾ ਵੇਖਣਾ ਆਸਾਨ ਹੁੰਦਾ ਹੈ, ਪਰ ਉਸ ਸੁਪਨੇ ਲਈ ਕੋਈ ਇਨਸਾਨ ਜੋ ਮਿਹਨਤ ਕਰਦਾ ਹੈ, ਜਦੋਂ ਰਾਤਾਂ ਨੂੰ ਜਾਗਦਾ ਹੈ ਤੇ ਹਰ ਮੁਸ਼ਕਿਲ ਹਾਲਾਤਾਂ ਨਾਲ ਲੜਦਾ ਹੈ, ਤਾਂ ਫਿਰ ਵੇਖਿਓ ਕਿ ਉਹ ਸੁਪਨਾ ਕਿਵੇਂ ਹਕੀਕਤ ਬਣਦਾ ਹੈ। ਇਸ ਹੌਸਲੇ ਨੂੰ ਹੀ ਪੁਸ਼ ਫੋਰਵਰਡ ਕਹਿੰਦੇ ਹਨ। ਹਮੇਸ਼ਾ ਯਾਦ ਰਹੇ ਕਿ ਜ਼ਿੰਦਗੀ ਦਾ ਰਾਹ ਕਦੇ ਵੀ ਆਸਾਨ ਨਹੀਂ ਹੁੰਦਾ, ਪਰ ਯਾਤਰਾ ਉਦੋਂ ਹੀ ਖੂਬਸੂਰਤ ਬਣਦੀ ਹੈ ਜਦੋਂ ਅਸੀਂ ਮੁਸ਼ਕਿਲਾਂ ਨੂੰ ਚੁਣੌਤੀ ਵਜੋਂ ਸਵੀਕਾਰ ਕਰੀਏ। ਕਈ ਵਾਰ ਤੁਹਾਨੂੰ ਲੱਗੇਗਾ ਕਿ ਜ਼ਿੰਦਗੀ ਦਾ ਹਰ ਰਾਹ ਮੁਸ਼ਕਿਲ ਹੋ ਗਿਆ। ਤੁਹਾਨੂੰ ਲੱਗੇਗਾ ਕਿ ਹੁਣ ਕੁਝ ਨਹੀਂ ਹੋ ਸਕਦਾ, ਪਰ ਅਸਲ ਤਾਕਤ ਉੱਥੇ ਹੀ ਹੈ ਜਦੋਂ ਤੁਸੀਂ ਹਾਰ ਮੰਨਣ ਦੀ ਥਾਂ ਇੱਕ ਹੋਰ ਕਦਮ ਚੁੱਕਦੇ ਹੋ ਤੇ ਅੱਗੇ ਵਧਦੇ ਹੋ। ਲੋਕ ਤੁਹਾਡੇ ਸੁਪਨਿਆਂ 'ਤੇ ਹੱਸਣਗੇ, ਕਈ ਵਾਰੀ ਤੇਰੇ ਆਪਣੇ ਵੀ ਕਹਿਣਗੇ ਕਿ ਇਹ ਤੇਰੇ ਵੱਸ ਦੀ ਗੱਲ ਨਹੀਂ। ਕਦੇ ਹਾਲਾਤ ਸਾਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਤੇ ਕਦੇ ਲੋਕਾਂ ਦੇ ਸ਼ਬਦ ਹੌਸਲਾ ਤੋੜ ਦਿੰਦੇ ਨੇ। ਪਰ ਯਾਦ ਰੱਖੋ, ਲੋਕ ਸਿਰਫ ਉਹੀ ਵੇਖਦੇ ਨੇ ਜੋ ਅੱਜ ਹੈ। ਇਨਸਾਨ ਹਰ ਵਾਰ ਡਿੱਗਣ ਤੋਂ ਬਾਅਦ ਖੜ੍ਹਦਾ ਹੈ, ਉਹ ਹੀ ਅੱਗੇ ਵੱਧਦਾ ਹੈ ਅਤੇ ਇਹੀ ਜ਼ਿੰਦਗੀ ਦਾ ਰਾਜ਼ ਹੈ। ਹਮੇਸ਼ਾ ਅੱਗੇ ਵਧਦੇ ਰਹੋ। ਇਸੇ ਤਰ੍ਹਾਂ ਹਮੇਸ਼ਾ ਕਾਮਯਾਬ ਇਨਸਾਨ ਦੇ ਪਿੱਛੇ ਹਜ਼ਾਰ ਨਾਕਾਮੀਆਂ ਦੀ ਕਹਾਣੀ ਹੁੰਦੀ ਹੈ। ਫਰਕ ਸਿਰਫ ਇਹ ਹੁੰਦਾ ਹੈ ਕਿ ਉਹ ਰੁਕਦੇ ਨਹੀਂ, ਉਹ ਹਮੇਸ਼ਾ ਪੁਸ਼ ਫੋਰਵਰਡ ਕਰਦੇ ਨੇ। ਦੁਨੀਆ ਦੇ ਵੱਡੇ ਇਨਸਾਨਾਂ ਨੂੰ ਵੇਖੋ। ਇਬਰਾਹਿਮ ਲਿੰਕਨ ਕਈ ਵਾਰ ਚੋਣਾਂ ਵਿੱਚੋਂ ਹਾਰਿਆ, ਪਰ ਆਖਿਰਕਾਰ ਉਹ ਅਮਰੀਕਾ ਦਾ ਪ੍ਰਧਾਨ ਮੰਤਰੀ ਬਣਿਆ। ਅੱਜ ਜਿਹੜਾ ਵੀ ਵੱਡਾ ਖਿਡਾਰੀ ਜਾਂ ਸਫਲ ਬਿਜ਼ਨਸਮੈਨ ਹੈ, ਉਹ ਵੀ ਕਦੇ ਨਾਕਾਮੀ ਦੇ ਸਫ਼ਰ ਵਿੱਚੋਂ ਗੁਜ਼ਰੇ ਹਨ। ਧੀਰੂ ਭਾਈ ਅੰਬਾਨੀ ਨੇ ਛੋਟੀ ਦੁਕਾਨ ਤੋਂ ਸ਼ੁਰੂਆਤ ਕੀਤੀ ਸੀ, ਅੱਜ ਉਹਨਾਂ ਦੀ ਸੋਚ ਨੇ ਕਰੋੜਾਂ ਲੋਕਾਂ ਦਾ ਭਵਿੱਖ ਬਦਲ ਦਿੱਤਾ। ਕਿਸੇ ਨੇ ਸੋਚਿਆ ਸੀ ਕਿ ਇੱਕ ਸਧਾਰਨ ਲੜਕਾ, ਜਿਸ ਨੂੰ ਅੰਗਰੇਜ਼ੀ ਵੀ ਠੀਕ ਠਾਕ ਨਹੀਂ ਆਉਂਦੀ ਸੀ, ਉਹ ਅੱਜ ਦੁਨੀਆ ਦਾ ਸਭ ਤੋਂ ਵੱਡਾ ਕ੍ਰਿਕਟਰ ਸਚਿਨ ਤੇਂਦੁਲਕਰ ਬਣੇਗਾ? ਫਰਕ ਸਿਰਫ ਇਹ ਸੀ ਕਿ ਉਹ ਕਦੇ ਰੁਕੇ ਨਹੀਂ, ਉਹ ਹਰ ਰੋਜ਼ ਪੁਸ਼ ਫਾਰਵਰਡ ਕਰਦੇ ਗਏ। ਇਸ ਲਈ ਮੇਰੇ ਦੋਸਤੋ, ਕਦੇ ਵੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਆਪਣੀ ਜਿੱਤ ਦੇ ਰਾਹ ਵਿੱਚ ਰੁਕਾਵਟ ਨਾ ਬਣਾਓ। ਕਦੇ ਵੀ ਲੋਕਾਂ ਦੀਆਂ ਗੱਲਾਂ ਨੂੰ ਆਪਣੀ ਹਿੰਮਤ ਨਾ ਤੋੜਨ ਦਿਓ ਅਤੇ ਕਦੇ ਵੀ ਆਪਣੇ ਸੁਪਨਿਆਂ ਨੂੰ ਛੱਡੋ ਨਾ। ਡਿੱਗਣਾ ਨਾਕਾਮੀ ਨਹੀਂ ਹੈ, ਡਿੱਗ ਕੇ ਉੱਠਣਾ ਨਾਕਾਮੀ ਹੈ, ਨਾ ਉੱਠਣਾ ਨਾਕਾਮੀ ਹੈ। ਇਸ ਲਈ ਹਰ ਵਾਰ ਉੱਠਣਾ ਅਤੇ ਹਰ ਵਾਰ ਚੱਲਣਾ ਹੈ, ਹਰ ਵਾਰ ਪੁਸ਼ ਫਾਰਵਰਡ ਕਰਨਾ ਹੈ, ਕਿਉਂਕਿ ਕਾਮਯਾਬੀ ਉਹਨਾਂ ਨੂੰ ਹੀ ਮਿਲਦੀ ਹੈ ਜੋ KEEP PUSHING FORWARD ਦਾ ਮਤਲਬ ਸਮਝਦੇ ਨੇ। ਅੰਤ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਜੇ ਅਸੀਂ ਆਪਣੇ ਸੁਪਨੇ ਲਈ ਸੱਚੇ ਹਾਂ ਤਾਂ ਕੋਈ ਵੀ ਤਾਕਤ ਸਾਨੂੰ ਰੋਕ ਨਹੀਂ ਸਕਦੀ। ਸੁਪਨੇ ਵੱਡੇ ਰੱਖੋ, ਹੌਸਲਾ ਉਸ ਤੋਂ ਵੀ ਵੱਡਾ ਰੱਖੋ। ਆਪਣੇ ਸੁਪਨਿਆਂ ਦੇ ਰਾਹ ਵਿੱਚ ਚੱਲਦੇ ਰਹੋ, ਜਿੱਤ ਆਪਣੇ ਆਪ ਕਦਮਾਂ ਵਿੱਚ ਆਵੇਗੀ। ਯਾਦ ਰੱਖੋ, ਦੁਨੀਆ ਉਹਨਾਂ ਨੂੰ ਹੀ ਯਾਦ ਰੱਖਦੀ ਹੈ ਜਿਹੜੇ ਮੁਸ਼ਕਿਲ ਰਾਹਾਂ ਵਿੱਚ ਵੀ ਪੁਸ਼ ਫਾਰਵਰਡ ਕਰਦੇ ਨੇ। ਜੇ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।